ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਘੁੰਮਣ ਕਲਾਂ ਤੋਂ ਗੁਰਮੀਤ ਸਿੰਘ ਬੋਲਦਾ ਹਾਂ, ਸਿੱਧੂ ਉਰਫ ਮਿਲਖਾ ਸਿੰਘ। ਸਾਡੇ ਨਾਲ ਜਿੰਨਾ ਵੀ ਕੀਤਾ ਅੱਜ ਤੱਕ ਸਿਆਸੀ ਪਾਰਟੀਆਂ ਨੇ ਸਿੱਖ ਕੌਮ ਨਾਲ, ਪੰਜਾਬ ਦੇ ਹਰ ਇੱਕ ਦੁਕਾਨਦਾਰ ਨਾਲ, ਚਾਹੇ ਦਿਹਾੜੀਦਾਰ ਹੋਵੇ, ਧੱਕਾ ਹੀ ਕੀਤਾ ਗਾ। ਕਾਂਗਰਸ ਨੇ 1984 ਤੋਂ ਲੈ ਕੇ 95 ਤੱਕ ਸਾਡੇ ਬਹੁਤ ਨੌਜਵਾਨ ਸ਼ਹੀਦ ਕੀਤੇ, ਨਿੱਕੇ ਨਿੱਕੇ ਬੱਚੇ ਵੀ ਮਾਰੇ। ਖੈਰ ਉਹਨਾਂ ਨੇ ਵੀ ਨਹੀਂ ਰੱਖੀ ਤੇ ਲਾਠੀ ਚਾਰਜ ਵੀ ਕਰਦੇ ਰਹੇ। ਚਲੋ ਝੱਲਦੇ ਰਹੇ। ਬਾਦਲ ਸਰਕਾਰ ਨੇ 2015 ਦੇ ਵਿੱਚ ਲਾਠੀ ਚਾਰਜ ਕੀਤਾ, ਬੇਅਦਬੀ ਕੀਤੀ, ਉਹਦਾ ਇਨਸਾਫ ਮੰਗਦਿਆਂ ਤੇ ਉਹਨਾਂ ਨੇ ਵੀ ਭੋਰਾ ਤਰਸ ਨਹੀਂ ਕੀਤਾ। ਅੱਜ ਦੀ ਘੜੀ ਸਰਦਾਰ ਭਗਵੰਤ ਸਿੰਘ ਮਾਨ, ਜਿਹਦੇ ਮੂੰਹ ਨੂੰ ਵੋਟਾਂ ਪਾਈਆਂ ਸੀ ਵੀ ਝਾੜੂ ਵਾਲੇ ਕੁਛ ਕਰਨਗੇ, ਵੀ ਧਰਨੇ ਵਾਲਿਆਂ ਨੂੰ ਕੁਛ ਕਹਿਣਗੇ ਨਹੀਂ, ਇਹਨਾਂ ਨੇ ਹੱਦ ਹੀ ਟਪਾਤੀ। ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ, ਅਖੰਡ ਪਾਠ ਚੱਲਦਾ ਸੀ, ਉਹ 'ਤੇ ਵੀ ਲਾਠੀ ਚਾਰਜ ਕਰਤਾ ਇਹਨਾਂ ਨੇ। ਲਾਠੀ ਚਾਰਜ ਕੀਤਾ, ਬੇਅਦਬੀ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਵਿਚਾਲੋਂ ਅਖੰਡ ਪਾਠ ਭੰਗ ਕਰਨਾ ਬਹੁਤ ਵੱਡੀ ਇਹਨਾਂ ਨੇ ਫਿੱਟੇ ਲਾਹਨਤ ਖੱਟੀ ਹੈ। ਤੇ ਇਹ ਜਿਹੜਾ ਭਗਵੰਤ ਮਾਨ ਆ, ਹੁਣ ਪਤਾ ਨਹੀਂ ਕਿੱਥੇ ਕੁੱਸੜ 'ਚ ਵੜ ਗਿਆ, ਕੋਈ ਬਿਆਨ ਵੀ ਨਹੀਂ ਦਿੱਤਾ ਪਤੰਦਰ ਨੇ। ਹੈ ਭਗਵੰਤ ਮਾਨ ਸਿਆਂ, ਤੂੰ ਕਹਿੰਦਾ ਸੀ ਲਾਠੀ ਚਾਰਜ ਨਹੀਂ ਹੋਇਆ ਕਰਨਗੇ, ਧਰਨੇ ਨਹੀਂ ਲੱਗਿਆ ਕਰਨਗੇ। ਜੇ ਧਰਨੇ ਲੱਗਦੇ ਸੀ, ਦੰਦਾਂ 'ਚ ਜੀਭ ਲੈ ਕੇ ਰੱਖਣੀ ਸੀ। ਤੇ ਇਹ ਤੂੰ ਬਹੁਤ ਮਾੜੀ ਗੱਲ ਕੀਤੀ, ਲੜਾਈ ਸਾਡੀ ਸੈਂਟਰ ਨਾਲ ਤੇ ਤੂੰ ਮੁੱਲ ਲੈ ਲਈ। ਭਗਵੰਤ ਮਾਨ ਸਿਆਂ, ਇਹ ਤਾਂ ਜਿਹੜੇ ਪੰਜਾਬ ਦੇ ਲੋਕ ਤੇਰੇ ਨਾਲ ਹੁਣ ਜੁੜੇ ਹੋਏ ਆ, ਉਹ ਬੇਅਣਖੇ ਆ। ਤੇ ਤੂੰ ਅਕਾਲੀ ਤਾਂ ਤਿੰਨ ਸੀਟਾਂ ਜਿੱਤੀ ਗਏ ਸੀ, ਤੂੰ ਜ਼ੀਰੋ ਰਹੇਗਾ, ਜ਼ੀਰੋ। ਜਾਂ ਤਾਂ ਅਸਤੀਫਾ ਦੇ ਦੇ ਜਾਂ ਪਾਰਟੀ ਛੱਡ ਦੇ, ਤੂੰ ਹੈ ਨਹੀਂ ਲਾਇਕ ਇਸ ਕੰਮ ਦੇ। ਨਚਾਰ ਨਚਾਰ ਹੀ ਹੁੰਦੇ ਆ, ਬਾਕੀ ਕੰਮ ਦੇ ਹੁੰਦੇ ਹੀ ਨਹੀਂ। ਭਗਵੰਤ ਮਾਨ ਸਾਹਿਬ, ਤੂੰ ਬਹੁਤ ਮਾੜੀ ਗੱਲ ਕਰੀ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ ਤੇ ਬੇਅਦਬੀ ਕਰਵਾਤੀ। ਬਹੁਤ ਘਟੀਆ ਸੋਚ ਆ ਤੇਰੀ। ਇਹ ਤਾਂ ਪਹਿਲਾਂ ਤੋਂ ਹੀ ਦੀਂਹਦੀ ਸੀ। ਇਹ ਸਿਆਸਤ 'ਚ ਵੜਨ ਵਾਸਤੇ ਤੁਸੀਂ ਬੇਅਦਬੀਆਂ ਕਰਵਾਉਂਦੇ ਸੀ 100%। ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਹੁੰਦੀਆਂ ਸੀ, ਇਹ ਤੁਸੀਂ ਕਰਾਉਂਦੇ ਸੀ ਵੀ ਸਾਡੀ ਬੱਲੇ ਬੱਲੇ ਹੋਵੇ। ਤੁਹਾਡੇ ਜਿਹੜਾ ਸਪੀਕਰ ਹੈ, ਉਹਨੇ ਕਈ ਵਾਰੀ ਧਰਨਾ ਚੁਕਾਇਆ ਵੀ ਅਸੀਂ ਇਨਸਾਫ ਦਵਾ ਦਿਆਂਗੇ, ਦਵਾਇਆ ਨਹੀਂ। ਮਰ ਜਾਓ ਚੱਪਣੀ 'ਚ ਨੱਕ ਡਬੋ ਕੇ ਕਹੇ। ਪਤੰਦਰੋ, ਤੁਸੀਂ ਜਮਾਂ ਹੀ ਹੱਦ ਲਾ ਤੀ ਯਾਰ, ਕਿਸਾਨਾਂ ਦੇ ਬੈਠਿਆਂ ਤੇ ਲਾਠੀ ਚਾਰਜ ਕਰਤਾ, ਮਾੜੀ ਮੋਟੀ ਸ਼ਰਮ ਮੰਨਦੇ। ਤੁਸੀਂ ਤਾਂ 2027 ਦਾ ਕੀ ਕਹਿੰਦੇ ਹੋ? ਤੁਸੀਂ ਕਿਸੇ ਵੀ ਹਲਕੇ 'ਚੋਂ ਪੰਜਾਬ 'ਚੋਂ ਅਸਤੀਫਾ ਦੇ ਕੇ ਇਲੈਕਸ਼ਨ ਲੜੋ, ਤੁਸੀਂ ਐਮਐਲਏ ਇੱਕ ਨਹੀਂ ਜਿੱਤਦੇ, 27 'ਚ ਤੁਸੀਂ ਜ਼ੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।